ਗੈਂਗਸਟਰ Lawrence bishnoi ਦੇ ਪੁਲਿਸ ਹਿਰਾਸਤ ਵਿੱਚ ਹੋਏ ਇੰਟਰਵਿਊ ਦੇ ਮਾਮਲੇ 'ਚ ਹਾਈ ਕੋਰਟ ਨੇ ਪੰਜਾਬ ਦੇ ਡੀਜੀਪੀ ਤੇ ਵੱਲੋਂ ਦਿੱਤੇ ਗਏ ਹਲਫਨਾਮੇ ਨੂੰ ਇੱਕ ਤਰ੍ਹਾਂ ਨਾਲ ਮਨਜ਼ੂਰ ਨਹੀਂ ਕੀਤਾ। ਉਹਦੇ ਪਰ ਤਸੱਲੀ ਨਹੀਂ ਪ੍ਰਗਟਾਈ। ਉਹ ਕਹਿੰਦੇ ਵੀ ਇਹ ਤਸੱਲੀਯੋਗ ਨਹੀਂ ਹੈਗਾ, ਇਹਨੂੰ ਦੁਬਾਰਾ ਦਾਖਲ ਕਰਨ ਦੇ ਹੁਕਮ ਦਿੱਤੇ ਨੇ ਉਹਨਾਂ ਨੇ। ਹਾਈ ਕੋਰਟ ਨੇ ਪੰਜਾਬ ਦੇ ਡੀਜੀਪੀ ਨੂੰ ਪੁੱਛਿਆ ਕਿ ਆਖਰ ਤੁਸੀਂ ਕਿਸ ਜਾਂਚ ਦੇ ਆਧਾਰ ਤੇ ਕਹਿਤਾ ਸੀਗਾ ਕਿ ਇੰਟਰਵਿਊ ਤਾਂ ਪੰਜਾਬ 'ਚ ਹੋਈ ਹੋ ਨਹੀਂ। ਡੀਜੀਪੀ ਨੇ, ਮਾਨਯੋਗ ਅਦਾਲਤ ਕਹਿੰਦੀ ਡੀਜੀਪੀ ਨੂੰ ਇੰਨੀ ਜਲਦਬਾਜ਼ੀ ਵੀ ਕਾਹਦੀ ਸੀ ਕਿ ਉਹਨਾਂ ਨੇ ਤਾਂ ਜੇਲ੍ਹਾਂ ਨੂੰ ਵੀ ਕਲੀਨ ਚਿੱਟ ਦੇ ਦਿੱਤੀ, ਜਦੋਂ ਕਿ ਜੇਲ੍ਹਾਂ ਉਹਨਾਂ ਦੇ ਕੰਟਰੋਲ 'ਚ ਨਹੀਂ ਸੀ, ਜੇਲ੍ਹਾਂ ਉਹਨਾਂ ਦਾ ਅਧਿਕਾਰ ਖੇਤਰ ਵੀ ਨਹੀਂ ਸੀ। ਉਹਨਾਂ ਨੇ ਇਸ ਮਸਲੇ ਤੇ ਕਿਉਂ ਕਹਿੰਦੇ ਪੰਜਾਬ ਦੇ ਜੇਲ੍ਹਾਂ 'ਚ ਕੁਝ ਨਹੀਂ ਹੋਇਆ ਜੀ, ਕਹਿੰਦੇ ਇਹ ਜਲਦਬਾਜ਼ੀ ਕਿਉਂ ਕੀਤੀ? ਕੋਰਟ ਨੇ ਕਿਹਾ ਕਿ ਕੋਈ ਗਲਤੀ ਤਾਂ ਹੋਈ ਹੈ ਤੇ ਜੇ ਗਲਤੀ ਹੋਈ ਹੈ ਤਾਂ ਤੁਹਾਨੂੰ ਮੰਨ ਲੈਣੀ ਚਾਹੀਦੀ ਸੀ, ਤੁਸੀਂ ਮੁਖੀ ਹੋ ਇਸ ਸਿਸਟਮ ਦੇ ਤੇ ਤੁਸੀਂ ਆਪਣੀ ਗਲਤੀ ਵੀ ਨਹੀਂ ਮੰਨ ਰਹੇ ਤੇ ਆਪਣੇ ਅਧਿਕਾਰੀਆਂ ਦੇ ਹੁਣ ਬਚਾਅ ਲਈ ਵੀ ਅੱਗੇ ਆ ਰਹੇ ਹੋ। ਸੋ ਪੁਲਿਸ ਮੁਖੀ ਨੇ ਆਪਣੇ ਹਲਫਨਾਮੇ 'ਚ ਕਿਹਾ ਕਿ ਜੇਲ੍ਹ ਵਿਭਾਗ ਦੇ ਅਧਿਕਾਰੀ ਵੀ ਮੇਰੇ ਨਾਲ ਨੇ ਜੀ ਤੇ ਸਾਡੀ ਜਾਣਕਾਰੀ ਦੇ ਆਧਾਰ ਤੇ ਕੁਝ ਨਹੀਂ ਹੋਇਆ ਜਿਹਾ।